ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਲਗਭਗ ਤੁਹਾਨੂੰ ਆਪਾਂ 4-5 ਵਹਿੜਾਂ ਦਿਖਾਵਾਂਗੇ, ਸਾਰੇ ਭਾਂਤੀਆਂ HF ਜਰਸੀ ਤੇ ਇੱਕ ਹੈਗੇ ਵਿੱਚ ਐਰ ਸ਼ਹਿਰ ਵੀ, ਸਾਰੇ ਤਰ੍ਹਾਂ ਦਾ ਮਾਲ ਆ। ਸੋ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈਗਾ 9735550846, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਠੀਕ, ਅੱਜ ਆਪਾਂ ਦਿਖਾਵਾਂਗੇ ਪੰਜ ਵਹਿੜਾਂ ਹਨਾ?
ਪੰਜ ਬੜਾ ਆਪਣੇ ਕੋਲ ਇੱਥੇ ਜੀ।
ਠੀਕ ਹੈ, ਪਹਿਲਾ ਨੰਬਰ ਆਪਾਂ ਜਿਹੜੀ ਵੱਛੀ ਦੇਖਦੇ ਆ, ਕਿਹੜਾ ਸੂਆ ਵੀਰੇ?
ਇਹ ਬਾਈ ਦੂਜਾ ਸੂਆ ਹੈਗਾ ਤੇ ਛਿੱਗੀ ਹੈ ਜੀ।
ਠੀਕ ਹੈ, ਦੰਦੋਂ ਹਲੇ ਮੰਨ ਕੇ ਚੱਲ ਜਵਾਨ ਹੋਈ ਨਹੀਂ ਪ੍ਰੋਪਰ, ਜੈਨੂਅਨ ਦੂਜਾ ਸੂਆ ਹਨਾ?
ਚਾਰ ਦਾ ਹੋ ਕੇ ਛੱਗ ਤੇ ਚੱਕ ਗਈ ਦੰਦਾ। ਦੂਜਾ ਰੇ ਨਾਲ ਸੂਆ ਬਾਈ।
ਪਲੂਣ ਦਾ ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਆਪਾਂ?
ਮਾਲਕਾਂ ਨੇ 27 28 ਕਿਲੋ ਦੁੱਧ ਦਿੱਤਾ ਹੈਗਾ, ਫਾਰਮ ਚ ਲਈ ਵੀ ਹੈ ਬੈੜ, ਕੋਈ ਐ ਲੋਕਲ ਨਹੀਂ ਹੈਗੀ।
ਠੀਕ ਹੈ,
ਹਜੇ ਤਾਂ ਲਈ ਵੀ ਤਾਂ ਚਾਰ ਦਿਨ ਆਈ।
ਠੀਕ ਹੈ।
ਹਾਂ,
ਅੰਦਾਜ਼ਾ ਲਾ ਕੇ ਚੱਲੇ ਆਪਾਂ ਮੌਸਮ ਗਰਮੀ ਦੇ ਹਿਸਾਬ ਨਾਲ ਕਿੰਨਾ ਮੰਨ ਕੇ ਚੱਲੇ ਬੰਦਾ?
ਦੁੱਧ ਬਾਈ 30 ਕਿਲੋ ਨਾਰਮਲੀ ਦੇਣਾ ਚਾਹੀਦਾ ਬੈੜ ਨੂੰ।
ਠੀਕ ਹੈ, ਮੰਨ ਕੇ ਵੀ 27 ਤੋਂ ਪਾਰ ਆ, 30 ਦੇ ਲਗਭਗ ਹੈਗੀ ਆ ਜਮਾ।
ਹੈਗੀ 30 ਕਿਲੋ ਖੁੱਲਾ ਆਰਾਮ ਨਾਲ ਬੈੜ ਨੂੰ।
ਠੀਕ ਹੈ, ਰੇਟ ਬਾਜ਼ਾਰ ਇਹਨਾਂ ਦੇ ਕੀ ਦੇਣਗੇ?
ਰੇਟ ਬਾਈ ਫੋਨ ਤੇ ਕਰ ਲਾਂਗੇ, ਹੋਊਗਾ ਜਾਇਜ਼ ਹੋਊਗਾ।
ਚੀਜ਼ ਦੇ ਅਕੋਰਡਿੰਗ ਹੋਊਗਾ। ਤੇ ਨੈਟ ਜੇ ਦੇਣਾ, ਇੱਕ ਹਫਤਾ ਪਿਆ ਪੈਂਡਿੰਗ ਇਹਦਾ।
ਨਹੀਂ ਬਈ, 4-5 ਦਿਨ ਹੀ ਲੂਗੀ, ਇੱਕ ਹਫ਼ਤਾ ਨਹੀਂ ਲੈਂਦੀ ਹੈਗੀ, ਅੰਦਰ ਅੰਦਰ ਸੂਪ ਹੋਊਗੀ।
ਠੀਕ ਹੈ, ਹਫਤੇ ਤੋਂ ਅੰਦਰ ਅੰਦਰ ਸੂਪ ਹੋਊਗੀ। ਸੋ 4-5 ਦਿਨ ਬਾਕੀ ਆ, ਛਿੱਗੀ ਆ, ਮੂੰਹੋਂ ਛੱਗੇ ਦੰਦ ਚੱਕੇ ਆ ਹਜੇ। ਤੇ ਸੀਮਨ ਤਾਂ ਨਹੀਂ ਕਨਫਰਮ ਕਿਹੜਾ ਲੱਗਿਆ ਅੱਗੇ ਦੇ?
ਡੈਨਮਾਰਕ ਦਾ ਲੱਗਿਆ ਹੋਇਆ ਬਾਈ ਇਹਨੂੰ 44 32 ਤੋਂ ਕੱਪੜਾ।
ਠੀਕ ਹੈ, ਸੋ 44 32 ਡੈਨਮਾਰਕ ਦਾ ਸੀਮਨ ਲੱਗਿਆ ਹੋਇਆ
ਬਾਈ ਨੇ ਟੋਕਨ ਲਾ ਲਿਆ, ਟੋਕਨ ਨੇ ਸਾਰਾ ਰਿਕਾਰਡ ਸੀਗਾ ਤੇ ਆ
ਆ, ਟੁੱਟਿਆ ਵਾ ਨਾ। ਸੋ ਉਹ ਫਾਰਮ ਵਾਲੀ ਵਹਿੜ ਆ, ਦੂਜਾ ਸੂਆ ਸੂੰਦੀ ਪਈ ਆ। ਬੋਦੀ ਵਗੈਰਾ ਵਹਿੜ ਦੀ ਦੇਖ ਸਕਦੇ ਹੋ, ਚੰਗੀ ਜਿੰਦ ਜਾਨ ਵਾਲੀ ਫੁੱਲ ਬਰੀਡ ਦੇ ਵਿੱਚ ਆ। ਜੈਨੂਅਨ ਦੂਜਾ ਸੂਆ ਸੂਣ ਨੂੰ 4 ਤੋਂ 5 ਦਿਨ ਇਹਦੇ ਪੈਂਡਿੰਗ ਪਏ ਆ। ਹਵਾਨਾ ਅੱਗੇ ਪਿੱਛੇ ਦਾ ਬਿਲਕੁਲ ਫਿਟਿੰਗ ਵਾਲਾ ਸਟੈਚਰ ਹਵਾਨਾ ਹੈਗਾ। ਤੇ ਜਿਵੇਂ ਆਪਾਂ ਕੀਮਤਾਂ ਦੀ ਗੱਲ ਕਰੀਏ, ਹੁਣ ਮੌਸਮ ਗਰਮੀ ਦੇ ਵਿੱਚ ਬਰੀਡ ਅੱਜ ਦੇ ਟਾਈਮ 'ਚ 10 ਤੋਂ 15,000 ਹੈ ਮਾਰਜਨ ਦਾ ਫਰਕ ਹੈ ਕਿ ਨਹੀਂ ਵੀਰੇ?
ਬਈ ਬੱਟਾ ਦੇਗਾ ਉਹ ਬੱਟਾ ਪਰ ਹੈ ਵੀ ਕੋਈ ਨੀ, ਮਾਲ ਨਿਕਲਦਾ ਹੀ ਬਹੁਤ ਘੱਟ ਹੈਗਾ
ਪਰ ਮੰਨ ਕੇ ਚੱਲੇ ਬਰੀਡ ਜੇ ਲੈਣੀ ਹੈ ਤਾਂ ਹੁਣ ਰੇਟ ਦੇ ਹਿਸਾਬ ਨਾਲ ਠੀਕ ਆ ਕੁਛ ਹਨਾ?
ਇਹ। ਹਾਂ ਠੀਕ ਆ ਬਾਈ। ਹੁਣ ਇਹ ਬਈ 1.5 ਲੱਖ ਤੋਂ ਸਿਆਲ ਹੁੰਦੀ ਹੈ, 1.5 ਲੱਖ ਤੋਂ ਪਲੱਸ ਹੀ ਮਿਲਦੀ।
ਮੰਨ ਕੇ ਚੱਲੇ ਵੀ ਸਰਦੀ ਨਾਲੋਂ 10 ਤੋਂ 15,000 ਦਾ ਜਾਇਜ਼ ਗੱਲ ਆ ਜਮਾ, ਉਸ ਅਕੋਰਡਿੰਗ 15-20 ਦਾ ਫਾਸਲਾ ਹੈਗਾ ਜਮਾ।
ਹਾਂ ਪਤਾ ਤਾਂ ਹੈਗਾ ਬਾਈ,
ਸੋ ਜਾਇਜ਼ ਗੱਲ ਆ। ਸੋ ਜਿਹੜੇ ਵੀਰ ਕਹਿੰਦੇ ਆਪਾਂ ਬਰੀਡ ਤੇ ਕੰਮ ਕਰਨਾ, ਆਪਣੇ ਸਿਸਟਮ ਵਗੈਰਾ ਵਧੀਆ ਘਰੇ ਰੱਖਿਆ ਵਾ, ਸਾਂਭ ਸੰਭਾਲ ਰੱਖਦਾ ਬੰਦਾ, ਤਾਂ ਇਹਦੇ ਤੇ ਆਪਾਂ ਕੰਮ ਕਰਾਂਗੇ, ਪੇਮੈਂਟ ਲਾਵਾਂਗੇ ਤਾਂ ਆਪਾਂ ਦੋ ਬੱਚੇ ਤੋਂ ਲੈ ਸਕਦੇ ਹਾਂ। ਹੁਣ ਜਿਵੇਂ ਇੱਕ ਆਪ ਹੋ ਗਈ ਬੱਚੀ ਆ ਜਵਾਨੀ ਦੇ ਵਿੱਚ ਤੇ ਦੂਸਰਾ ਸੂਆ ਸੂਣ ਨੂੰ 4-5 ਦਿਨ ਬਾਕੀ ਆ, ਤੇ ਚੰਗਾ ਇਹਦੇ ਲੱਗਿਆ ਹੋਇਆ ਸੀਮਨ। ਤੇ ਦੁੱਧ ਤੁਸੀਂ ਮੰਨ ਸਕਦੇ ਹੋ ਵੀ 30 ਕਿਲੋ ਦੇ ਨੀਅਰ ਅਬਾਊਟ ਇਹਨੇ ਆਰਾਮ ਨਾਲ ਪਾ ਦੇਣਾ। 26 27 25 ਲੀਟਰ ਤੋਂ ਪਾਰ ਦੁੱਧ ਪਲੂਣ ਦਾ ਦਿੱਤਾ ਹੋਇਆ। ਸੋ ਥਣ ਦੇਖੋ, ਚਾਹੇ ਆਪਾਂ ਹੱਥੀਂ ਚਵਾਈ ਕਰ ਲਈਏ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਥਣ ਆ ਤੇ ਲੇਵਾ ਬਿਲਕੁਲ ਫਿੱਟ ਫਾੜ ਕੰਪੈਕਟ ਹਵਾਨਾ।
ਲੇਵਾ ਵੀ ਬਹੁਤ ਘੱਟ ਹੈਗਾ ਅਜੇ ਬੈਠ ਬਣਨ ਆਏ ਤਾਂ
ਠੀਕ ਹੈ, ਤੇ ਚਾਹੇ 10 ਸੂਏ ਖਿੱਚ ਲਈਏ, ਲੇਵਾ ਨਹੀਂ ਤੋੜਦੀ ਬੈਠ ਹਨਾ।
ਲੇਵਾ ਵੀ ਤੋੜਦੀ ਨਾ ਸਰੀਰ ਤੋੜੇ ਬਾਈ।
ਠੀਕ ਹੈ, ਅੱਗੇ ਦੂਜੇ ਨੰਬਰ ਆਪਾਂ ਜਰਸੀ ਦੇਖੀ ਜਾਂਦੇ। ਇਹ
ਇਹ ਦੋ ਦੰਦ ਦਾ ਬਾਈ, ਪਹਿਲਾਂ ਨਾ ਜੀ।
ਦੋ ਦੰਦ, ਬੱਚਾ ਕੀ ਇਹਦੇ ਪਿੱਛੇ?
ਇਹਦੇ ਮਗਰ ਬੱਸਾ ਬਾਈ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ ਗਿਆ।
ਤੀਜਾ ਦਿਨ ਹੋ ਗਿਆ ਸੂਈ ਨੂੰ, ਬੱਚਾ ਮੇਲ ਕਾਫਾ ਤੇ ਜੇਰ ਵਗੈਰਾ ਡਾਨਾ ਜਾਵਾਂ।
ਜੀਰੋ ਵਾਲਾ ਡਾਨਾ ਬਾਈ।
ਠੀਕ ਹੈ, ਤੇ ਦੁੱਧ ਹੁਣ ਕਿੰਨਾ ਸਟਾਰਟਿੰਗ ਹੈ ਥੱਲੇ?
ਐ ਮੰਨ ਕੇ 14-15 ਕਿਲੋ ਬੋਲੀ ਤਾਂ ਸਟਾਰਟ ਹੀ ਆ।
14 ਕਿਲੋ ਸਟਾਰਟਿੰਗ ਇਹਦੀ ਹੈਗੀ ਆ।
ਹੈਗੀ ਹੈਗੀ।
ਤੇ ਨੀਅਰ ਅਬਾਊਟ ਕਿੰਨਾ ਕੁ ਜਾ ਵੜੂਗੀ ਇਹ?
ਦੁੱਧ ਬਈ 20 ਤੋਂ ਪਾਰ ਹੀ ਖੁਲਾ ਦੂਗੀ ਆਰਾਮ ਨਾਲ ਹੀ।
ਠੀਕ ਹੈ, ਵੀ 20 ਕਿਲੋ ਦੁੱਧ ਮੰਨ ਕੇ ਬੰਦਾ ਇਹਨੂੰ ਪਰਚੇਸ ਕਰ ਸਕਦਾ।
ਹਾਂ
ਤੇ ਹੁਣ ਬੱਚਾ ਮੂਹਰੇ ਬੰਨਿਆ, ਪਸਮਾ ਚ ਆ ਗਈ ਹਨਾ।
ਹਾਂ ਜੀ।
ਸੋ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ, ਬੱਚਾ ਮੂਹਰੇ ਬੰਨਿਆ, ਬੈੜ ਪਸਮਾ ਦੇ ਵਿੱਚ ਆ ਹੁਣ ਜਮਾ। ਤੇ ਲੇਵਾ ਦੇਖੋ ਇਹਦਾ, ਡੰਗ ਦੇ ਬਣੀ ਆ ਜਮਾ, ਕਿਆ ਬਾਤ ਆ, ਪੂਰਾ ਸਾਫ ਸੁਥਰਾ ਲੇਵਾ। ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ। ਕੱਦ ਕਾਠ ਵੀ ਚੰਗਾ, ਜਿੰਦ ਜਾਨ ਵੀ ਚੰਗੀ ਆ ਤੇ ਸਾਢਵੇਂ ਲੇਵੇ ਦੀ ਆ, ਅੱਗੇ ਪਿੱਛੇ ਦਾ ਹਵਾਨਾ ਜਮਾ ਫਿਟਿੰਗ ਵਾਲਾ ਸਾਫ ਸੁਥਰਾ। ਸੋ ਆਹ ਦੇਖੋ ਜਵਾਨੀ ਜਮਾ, ਦੰਦੋਂ ਦੋ ਦੰਦਾਂ ਨਾ ਵੀਰੇ?
ਦੋ ਦੰਦ ਬਈ, ਰੀਜਨਲ ਦੋ ਦੰਦ।
ਸੋ ਦੋ ਦੰਦਾਂ ਜਮਾ, ਘੋੜੀ ਵਰਗੀ ਬੱਚੀ ਆ ਜਮਾ। ਕੋਈ ਇਹਨੂੰ ਵਾਸਤਾ ਨਹੀਂ ਵੀ ਸੂਈ ਆ ਤਾਜੀ ਹੋਰ ਆ ਜਮਾ, ਕਿਉਂਕਿ ਜਵਾਨੀ ਦਾ ਜਵਾਨੀ ਹੁੰਦੀ ਹੈ ਜਮਾ। ਸੋ ਦੇਖੋ ਮੂੰਹ ਮੱਥਾ ਇਹਦਾ, ਪੂਰੀ ਚੰਗੀ ਫੇਸ ਕੁਆਲਿਟੀ ਦੀ। ਸੋ ਇਦਾਂ ਦੀ ਬੈਠ ਤੋਂ ਜਿੱਦਾਂ ਦੇ ਮਰਜ਼ੀ ਬੱਚੇ ਲੈ ਲਈਏ, ਚਾਹੇ 15 ਸੂਏ ਖਿੱਚ ਲਈਏ, ਇਹ ਨਾ ਸਰੀਰ ਤੋੜਿਆ ਆਪਦਾ ਤੇ ਮੇਨਟੇਨ ਇਹਨੇ ਉਦਾਂ ਦੀ ਰਹਿਣਾ ਜਮਾ। ਸੋ ਲੇਵਾ ਦੇਖੋ ਪੂਰਾ ਫਿਟਿੰਗ ਵਾਲਾ, ਬੱਚਾ ਹੁਣ ਇਹਦੇ ਮੂਹਰੇ ਬੰਨਣ ਕਾਰਨ ਪੂਰੀ ਪਸਮਾਚ ਆ। ਤੇ ਥਣ ਵਗੈਰਾ ਦੇਖੋ, ਥਣਾਂ 'ਚ ਬਿੱਥੀ ਬੁੱਥੀ ਬਹੁਤ ਚੰਗੀ ਆ। ਸੋ ਵੀਰੋ ਥਣ ਹਵਾਨਾ ਦੇਖ ਸਕਦੇ ਹੋ ਨੇੜ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੀ ਬਿੱਥੀ ਤੇ। ਤੇ ਅੱਗੇ ਵੀਰੇ 3 ਨੰਬਰ ਤੇ ਆਪਾਂ ਕੱਚੀ ਵਹਿੜ ਦੇਖੀ ਜਾਂਦੇ ਆ।
ਇਹ ਦਿਨ 15 ਪੈਣੇ ਬਾਈ ਜੀ।
15 ਦਿਨ ਇਹਦੇ ਪੈਂਡਿੰਗ ਪਏ ਆ ਹਨਾ।
ਹਾਂ, 15 ਪੈਂਡਿੰਗ ਪੈਣੇ ਜੀ।
ਤੇ ਕਿੰਨਾ ਕੁ ਦੁੱਧ ਦੱਸਿਆ ਪਿਛਲੀ ਵਾਰ ਦਾ?
ਦੁੱਧ ਮਾਲਕਾਂ ਦੀ 35 ਕਿਲੋ ਜਾਏਗਾ।
35 ਕਿਲੋ।
ਹਾਂ।
ਅੱਜ 15 ਦਿਨ ਬਾਕੀ ਪਏ ਆ। ਤੇ ਫਾਰਮ ਚ ਹੋਈ ਹੈ ਜਾਂ ਲੋਕਲ ਆਈ ਹੈ?
ਨਹੀਂ ਵੀਰੇ, ਫਾਰਮ ਦੀ ਹੈਗੀ।
ਠੀਕ ਹੈ,
ਜਿਹੜੀ ਲੋਕਲ ਉਹ ਬੱਚੀ ਜਿਵੇਂ ਉਹ ਆਮ ਘਰੋਂ ਲਈ ਆਪਾਂ ਨੇ ਜਰਸੀ।
ਠੀਕ ਹੈ।
ਜਿਹੜੀ ਆਮ ਘਰੋਂ ਉਹ ਤਾਂ ਆਮ ਘਰੋਂ ਕਹਾਂਗੇ, ਜਿਹੜੀ ਫਾਰਮ ਦੀ ਉਹ ਫਾਰਮ ਦੀ ਕਹਾਂਗੇ।
ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦੇ ਤੋਂ?
ਦੁੱਧ ਬਾਈ ਜੇ ਸਰਦੀ ਹੁੰਦੀ ਫਿਰ ਤਾਂ 40 ਕਿਲੋ ਹੁੰਦੀ, 35 ਕਿਲੋ ਖੁੱਲਾ ਮੰਨ ਕੇ।
ਠੀਕ ਹੈ। ਸਰ ਗਰਮੀ ਦੇ ਹਿਸਾਬ ਨਾਲ ਬੰਦਾ 35 ਕਿਲੋ ਦੁੱਧ ਮੰਨ ਕੇ ਲੈ ਲਵੇ।
35 ਕਿਲੋ ਖੁੱਲਾ ਮੰਨ ਕੇ।
ਠੀਕ ਹੈ, ਤੇ ਥਣ ਵਗੈਰਾ ਦੀ ਓਕੇ ਆ ਜਮਾ?
ਮੈਂ ਕਹਣਾ ਬਾਈ ਓਕੇ, ਠੰਡੀ ਗਿਲੀ ਬਥੇਰੀ ਹੈ ਬੈਠ, ਕੋਈ ਐ ਨਹੀਂ ਕਿ ਹੱਥੀ ਚਵਾਈ ਕਰ ਲਈ ਐ ਬੈਠ ਆਉਣਾ ਮੰਨ ਕੇ ਖਿਸਕਣ ਲੱਗ ਗਈ।
ਠੀਕ ਹੈ, ਹਜੇ 15 ਦਿਨ ਪੈਂਡਿੰਗ ਪਏ ਆ ਇਹਦੇ।
ਪੈਂਡਿੰਗ ਬਾਕੀ ਪੈਣੇ ਬੈਠ ਦੇ।
ਠੀਕ ਹੈ, ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਬਾਕੀ ਸਰੀਰ ਦੇਖੋ ਪੂਰਾ ਮੇਨਟੇਨ ਆ ਤੇ ਕੱਦ ਕਾਠ, ਜਿੰਦ ਜਾਨ, ਬਰੀਡ ਕੁਆਲਿਟੀ ਓਕੇ ਆ ਪੂਰੀ ਇਹਦੇ ਵਿੱਚ। 15 ਦਿਨ ਪੈਂਡਿੰਗ ਪਿਆ ਸੂਣ ਦੇ ਵਿੱਚ। ਸੋ ਦੇਖ ਸਕਦੇ ਹੋ ਨਾੜਾ ਵਗੈਰਾ ਹਵਾਨੇ ਤੇ ਪੂਰੀਆਂ ਚੰਗੀਆਂ ਸਾਫ ਸੁਥਰੀਆਂ ਅੱਗੇ ਤੋਂ ਦੇਖ ਸਕਦੇ ਹੋ। ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ। ਕੱਲੀ ਕੱਚੀ ਆ 15 ਦਿਨ ਦੀ ਤੇ ਕੱਦ ਕਾਠ ਬਹੁਤ ਜ਼ਿਆਦਾ ਆ। ਕੋਈ ਵੀਰੇ ਛੋਟੀ ਮੰਨ ਕੇ ਨਾ ਆਵੇ ਵੀ ਛੋਟੀ ਹੋ ਗਈ, ਫੁੱਲ ਸਾਈਜ਼ ਆ ਤੇ ਫੁੱਲ ਹੀ ਬਰੀਡ ਆ। ਇਹਦਾ ਤਾਂ ਨਹੀਂ ਸੀਮਨ ਕਨਫਰਮ ਕਰਿਆ ਆਪਾਂ?
ਕੀਮਤ ਬਾਈ ਇਹਦੇ ਚੰਗੀ ਲੱਗੇ ਹੋਏ ਨੇਗੇ। ਇਹ ਬੜਾ ਇੱਕੇ ਫਾਰਮ ਚ ਦੋ ਲਈਆਂ ਇਕੱਠੀਆਂ।
ਠੀਕ ਹੈ, ਠੀਕ ਹੈ, ਆਪਾਂ ਪਤਾ ਕਰ ਦਾਂਗੇ ਹਨਾ।
ਉਹ ਪਤਾ ਕਰਕੇ ਦੱਸ ਦਾਂਗੇ, ਐਵੇਂ ਤੈਨੂੰ ਕਿਹਦੀ ਇਹਦਾ ਆਪਾਂ ਨੂੰ ਕੋਈ ਉਹ ਲਿਆ।
ਠੀਕ ਹੈ, ਸੋ ਬੈਠ ਦੇ।
ਬਾਈ ਆ ਬਾਹਰ ਗਿਆ ਵੀ ਜਦੋਂ ਸੌਦਾ ਹੋਇਆ ਉਹ ਕਹਿੰਦਾ ਮੈਂ ਆ ਕੇ ਮੈਂ ਦੱਸ ਦੂੰ।
ਠੀਕ ਹੈ, ਜਾਇਜ਼ ਗੱਲ ਹੈ ਜਮਾ। ਸੋ ਬਾਕੀ ਨਾੜਾ ਵਗੈਰਾ ਦੇਖੋ ਬੈੱਡ ਦੇ, ਹਲੇ ਕੱਲੀ ਕੱਚੀ ਆ। ਇਦਾਂ ਦੀ ਬੈੱਡ ਤਿਆਰ ਹੋਈ ਵੀ ਜਦੋਂ ਸੀਜ਼ਨ ਹੁੰਦਾ ਸਰਦੀ ਦਾ ਉਦੋਂ ਜਾਂਦੀ ਆ ਦੋ ਦੇ ਨੀਅਰ ਅਬਾਊਟ ਹਨਾ।
ਦੋ ਦੇ ਬਾਈ ਆਰਾਮ ਨਹੀਂ ਜਾਂਦੀ ਜੀ।
ਠੀਕ ਹੈ, ਸੋ ਅੱਜ ਆਪਾਂ ਕੱਚੀ ਲੈਵਾਂਗੇ ਤਾਂ ਆਪਾਂ ਨੂੰ ਮੰਦੀ ਮਿਲੂਗੀ। ਤਿਆਰ ਕਰਾਂਗੇ ਘਰੇ ਆਪਾਂ ਆਪਦੇ 10-15 ਦਿਨਾਂ ਨੂੰ ਸੂਗੀ ਤਾਂ ਚੰਗੇ ਸੋਹਣੇ ਦੁੱਧ ਤੇ ਚੱਲੂਗੀ ਵਧੀਆ। ਤੇ ਅੱਗੇ ਆਪਾਂ ਜਿਹੜੀ ਚੌਥੇ ਨੰਬਰ ਤੇ ਵੱਛੀ ਦੇਖੀ ਜਾਂਦੇ,
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ। ਇਹਦੇ ਦਿਨ ਪੈਣੇ 10-12 ਨੇ ਇਹਦੇ ਬਾਕੀ।
ਦੂਜਾ ਸੂਆ, 10-12 ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ ਤੇ ਲੇਵਾ ਫਿਟਿੰਗ ਵਾਲਾ ਜਮਾ ਹਨਾ।
ਬਾਕੀ ਪੈਣੇ ਲਿਓ ਹੀ ਜਿਵੇਂ ਫੇਟਾ ਮਾੜੀ ਭਾਲ ਜ਼ਰੂਰ ਪਾਉਣ ਲੱਗੀ ਹੁਣ।
ਠੀਕ ਹੈ, ਇੱਕ ਪਾਸੇ ਨੂੰ ਬਾਦੀ ਪਾਉਣ ਲੱਗ ਗਈ ਹਨਾ।
ਹਾਂ, ਇੱਕ ਪਾਉਣ ਭਾਲ ਪਾਉਣ ਲੱਗੀ ਬਈ ਕੱਚੀ ਵਾਲੀ।
ਠੀਕ ਹੈ, ਤੇ ਕਿੰਨਾ ਦੁੱਧ ਪਾ ਦੂਗੀ ਅੰਦਾਜ਼ਾ ਇਹ?
ਦੁੱਧ 30 ਕਿਲੋ ਮੰਨ ਕੇ ਲੈ ਲਈ ਵੀਰੇ।
ਦੰਦੋ ਕਿਵੇਂ?
ਦੰਦੋਂ ਵੀ ਜਵਾਨੀ ਹੈ,
ਠੀਕ ਹੈ, 30 ਕਿਲੋ ਦੁੱਧ ਮੰਨ ਕੇ ਬੰਦਾ ਲੈ ਸਕਦਾ।
ਖੁੱਲੀ ਮੰਨ ਕੇ ਲੈ
ਸੂਣ ਦੇ ਵਿੱਚ ਦਿਨ ਹਜੇ ਹਫ਼ਤਾ ਖੰਡ 10 ਦਿਨ ਲੈ ਜੂ ਹਨਾ।
10-12 ਨਾਲ ਨਹੀਂ ਲਈ ਬਈ ਇਹ ਤਾਂ।
ਠੀਕ ਹੈ, 10 ਦਿਨ ਤੋਂ ਉੱਪਰ ਉੱਪਰ ਲੈ ਜਾਊਗੀ। ਤੇ ਮੂੰਹ ਮੱਥਾ ਦੇਖੋ ਪੂਰਾ ਸਾਫ ਸੁਥਰਾ, ਜਾਤ ਬਰੀਡ ਇਹਦੀ ਚੰਗੀ ਆ। ਸੋ ਕੰਨ ਕੁੰਨ ਫੁੱਲ ਬਰੀਡ ਦੇ ਵਿੱਚ ਆ।
ਜਿੰਦ ਜਾਨ ਵੀ ਬਹੁਤ ਆਈ
ਬਾਕੀ ਹਵਾਨੇ ਤੇ ਨਾੜਾ ਦਾ ਦਿਖਾਈ ਦੇਣਾ ਦੇਣਾ, ਪਿੰਡੇ ਤੇ ਦੇਖੋ ਕਿੰਨੇ ਚੰਗੇ ਨਾੜਾ ਦਿਖਾਉਂਦੇ। 30-35 ਕਿਲੋ ਐਵੇਂ ਕਹਿਣ ਦੀ ਗੱਲ ਨਹੀਂ, ਇਹ ਜਿਵੇਂ ਕਹਿੰਦੇ ਪਿੰਡ ਦਾ ਘੀਰਿਆਂ ਤੋਂ ਪਤਾ ਲੱਗ ਜਾਂਦਾ ਇਹਦਾ।
ਐਵੇਂ ਕਹਿਣ ਨੂੰ ਤਾਂ ਬਈ 35 ਕਿਲੋ ਕਹਿ ਹੈ, ਠੀਕ ਹੈ ਨਾ ਗੱਲ, ਵੀ 30 ਕਿਲੋ ਆਰਾਮ ਨਾਲ ਦੁੱਧ ਦੇ।
ਜੈ। ਸੋ ਬੋਡੀ ਸਟਰਕਚਰ ਦੇਖ ਕੇ ਪਤਾ ਲੱਗਦਾ ਰਾਜੀ ਸਵੀ ਬਲੀ ਵੀ ਬਰੀਡ ਆ ਇਹਦੇ ਵਿੱਚ। ਬਰੀਡ ਨੇ ਦੁੱਧ ਕਢਾਉਣਾ, ਇੱਕ ਆਪਣੇ ਗੱਲਾਂ ਨੇ ਦੁੱਧ ਨਹੀਂ ਕਢਾਉਣਾ। ਸੋ ਦੇਖੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਥੋੜ੍ਹਾ ਭਲਾ ਪਾਉਣ ਲੱਗ ਗਈ ਤੇ 10-12 ਦਿਨ ਸੂਣ ਚ ਬਾਕੀ ਪਿਆ। ਸੋ ਨਾੜਾ ਵਗੈਰਾ ਦੇਖੋ ਹਵਾਨੇ ਤੇ ਇਹਦੇ। ਸੋ ਕਹਿਣ ਦੀ ਗੱਲ ਨਹੀਂ ਜਮਾ। ਆ ਦੇਖੋ ਨਾੜਾ ਨੂੜਾ ਬਹੁਤ ਚੰਗੀ ਆ, ਸਾਫ ਸੁਥਰੀਆਂ ਤੇ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦੇ ਆ, ਦੰਦੋਂ ਜਵਾਨ ਹੋਈ ਵੀ ਆ। ਤੇ ਅੱਗੇ ਆਪਾਂ ਐਰ ਸ਼ਹਿਰ ਵੱਛੀ ਦੇਖੀ ਜਾਂਦੇ ਆ ਜੀ। ਇਹ
ਇਹਦੇ 15 ਦਿਨ ਬਾਕੀ ਪੈਣੇ ਬਈ।
15 ਦਿਨ ਬਾਕੀ। ਇਹ ਦੰਦੋਂ ਕਿਵੇਂ ਆ?
ਦੰਦੋ 6 ਆ,
6 ਦੰਦ, ਦੂਜਾ ਸੂਆ।
ਦੂਜਾ ਸੂਆ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਹੈ?
ਦੋ ਦਿਨ 24 ਕਿਲੋ ਦੁੱਧ ਹੋਵੇ ਪਹਿਲਣ ਦਾ।
ਠੀਕ ਹੈ, ਮੰਨ ਕੇ ਚੱਲੇ ਵੀ 24-25 ਵਾਲੀ ਹੈਗੀ ਇਸ ਵਾਰ ਵੀ ਗਰਮੀ ਦੇ ਹਿਸਾਬ ਨਾਲ।
25 ਤੋਂ ਪਾਰ ਵਾਲੀ ਆ, ਮੰਨ 27 28 ਕਿਲੋ ਦੁੱਧ ਆਰਾਮ ਨਹੀਂ, 25 ਕਿਲੋ ਖੁੱਲ੍ਹਾ ਮੰਨ ਕੇ ਲੈ ਲੈ।
ਠੀਕ ਹੈ, ਬਾਕੀ ਕੱਦ ਕਾਠ ਸ਼ਾਈਨਿੰਗ ਵਗੈਰਾ ਬਹੁਤ ਆ। ਸੋ ਵੀਰੋ ਪਿਓਰ ਐਰ ਸ਼ਹਿਰ, ਕੱਦ ਵੀ ਚੰਗਾ, ਬੇਲ ਬੁਲ ਬਹੁਤ ਚੰਗੀ ਆ। ਦੂਸਰਾ ਸੂਆ ਸੂੰਦੀ ਪਿਆ, ਕੱਲੀ ਕੱਚੀ ਕੱਚੀ ਹੈ ਜੇ। ਤੇ ਮਿਲਕ ਵੇਨ ਵਗੈਰਾ ਦੇਖੋ ਸੋਹਣੀ ਚੰਗੀ ਦਿਖਾਈ ਦਿੰਦੀ ਆ। ਤੇ ਨੰਬਰ ਬੋਲਿਓ ਜੀ ਦੁਬਾਰੇ ਆਪਣਾ।
ਨੰਬਰ ਹੈ 9877868299, ਦੂਜਾ ਨੰਬਰ ਹੈ 9735 50846, ਇਹ ਵੱਡੇ ਭਰਾ ਨੰਬਰ ਹੈ ਜੀ।
ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ।